ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਮਿਹਰ ਭਰਿਆ ਹੱਥ ਰੱਖਣ ਤੁਹਾਡੇ ਤੇ। ਤੇ ਸਵਾਗਤ ਹੈ ਤੁਹਾਡਾ ਪੰਜਾਬੀ ਕਿਚਨ YouTube channel ਤੇ। ਤੇ ਲਓ ਜੀ, ਅੱਜ ਅਸੀਂ ਸਾਰੀਆਂ ਦਰਾਣੀਆਂ ਜਠਾਣੀਆਂ ਤੇ ਨਾਲ ਗਈ ਵੱਡੀ ਨਨਾਣ ਸੂਟ ਲੈਣ ਵਾਸਤੇ। ਤਾਂ ਪਹਿਲਾਂ ਅਸੀਂ ਗਈਆਂ ਇੱਕ ਸਾਡੇ ਏਰੀਏ ਵਿੱਚ ਛੋਟੀ ਜਿਹੀ ਦੁਕਾਨ ਸੀ, ਫਿਰ ਅਸੀਂ ਗਈਆਂ ਬਾਅਦ ਵਿੱਚ ਵੱਡੀ ਦੁਕਾਨ 'ਤੇ, ਜਿੱਥੋਂ ਅਸੀਂ ਆਮ ਕੱਪੜਾ ਲੈਂਦੇ ਹਾਂ ਹਰ ਟਾਈਮ। ਅਤੇ ਉਹਨਾਂ ਨੇ ਤਾਂ ਸਾਰੀਆਂ ਨੇ ਦੋ ਦੋ ਤਿੰਨ ਤਿੰਨ ਸੂਟ ਲਏ, ਮੈਂ ਤਾਂ ਇੱਕ ਹੀ ਲਿਆ, ਮੈਨੂੰ ਤਾਂ ਇੱਕ ਹੀ ਪਸੰਦ ਆਇਆ ਸੀ ਕੋਟਨ ਦਾ। ਅਤੇ ਬਹੁਤ ਮਜ਼ਾ ਆਇਆ, ਬਹੁਤ ਫਨ ਕੀਤਾ ਪਹਿਲਾਂ ਘਰੇ, ਫਿਰ ਘਰੇ ਸਾਡੇ ਤੋਂ ਵੀਡੀਓ ਨਹੀਂ ਸ਼ੂਟ ਹੋ ਸਕੀ because ਅਸੀਂ ਬਹੁਤ ਬਿਜੀ ਸੀ, ਘਰੇ ਮਿਸਤਰੀ ਵੀ ਲੱਗਿਆ ਹੋਇਆ। ਅਤੇ ਫਿਰ ਅਸੀਂ ਤੁਰ ਕੇ ਮਾਰਕੀਟ ਗਈਆਂ, ਬਹੁਤ ਇੰਜੋਏ ਕੀਤਾ। ਧੁੱਪ ਤਾਂ ਹੈਗੀ ਸੀਗੀ ਪਰ ਇੰਜੋਏ ਬਹੁਤ ਕੀਤਾ ਅਤੇ ਬਹੁਤ ਮਜ਼ਾ ਆਇਆ। ਅਤੇ ਹਜੇ ਅਸੀਂ ਹੋਰ ਵੀ ਘੁੰਮਣਾ ਸੀ, ਬਟ ਕਿਉਂਕਿ ਟਾਈਮ ਥੋੜ੍ਹਾ, ਮੈਂ ਘਰੇ ਆ ਕੇ ਛੇਤੀ ਛੇਤੀ ਕੱਦੂ ਦੀ ਸਬਜ਼ੀ ਬਣਾਈ। ਕੁਛ ਨਹੀਂ ਮਿਲਦਾ ਸੀ ਬਣਾਉਣ ਨੂੰ, ਛੇਤੀ ਛੇਤੀ ਲੇਟ ਹੋ ਗਏ, ਕੱਦੂ ਦੀ ਸਬਜ਼ੀ ਬਣਾਈ। ਇੱਧਰ ਆਪਾਂ ਨੇ ਤੇਲ ਲੈ ਲਿਆ, ਜੀਰਾ ਪਾਤਾ ਵਿੱਚ, ਵਿੱਚੇ ਮੈਂ ਕੱਦੂ, ਵਿੱਚੇ ਪਿਆਜ਼, ਹਰੀਆਂ ਮਿਰਚਾਂ, ਅਦਰਕ, ਸਾਰਾ ਕੁਛ ਵਿੱਚੇ ਹੀ ਪਾਤਾ। ਛੇਤੀ ਛੇਤੀ ਕਰਕੇ ਅਤੇ ਫਾਈਨਲੀ ਸਬਜ਼ੀ ਬਣਾਈ। ਕੋਲੇ ਹੋਰ ਨਿੱਕੇ ਮੋਟੇ ਕੰਮ ਕੀਤੇ, ਭਾਂਡੇ ਭੂੰਡੇ ਬਹੁਤ ਪਏ ਸੀ ਚੱਕਣ ਵਾਲੇ, ਅਤੇ ਛੇਤੀ ਛੇਤੀ ਕਰਕੇ ਕੰਮ ਨਿਬੇੜ। ਅਤੇ ਹੁਣ ਆਪਾਂ ਕੱਦੂ ਜਿਹੜਾ ਦੋ ਕੁ ਮਿੰਟ ਇਹਨੂੰ ਆਪਾਂ ਫਰਾਈ ਕਰਾਂਗੇ ਨਮਕ ਪਾ ਕੇ। ਸੁੱਕਾ ਬਣਾਇਆ ਦੁੱਧ ਵਾਲਾ, ਸਾਰੇ ਹੀ ਬਹੁਤ ਬਣਾਉਂਦੇ ਹੋਣੇ ਦੁੱਧ ਵਾਲੀ ਸਬਜ਼ੀ। ਸਾਡੇ ਘਰੇ ਕੱਦੂ ਦੁੱਧ ਵਾਲਾ ਅਤੇ ਇੱਕ ਘੀਆ ਤੋਰੀਆਂ ਵੀ ਦੁੱਧ ਵਾਲੀਆਂ ਬਹੁਤ ਪਸੰਦ ਹੈ, ਮੇਰੇ ਹਸਬੈਂਡ ਨੂੰ ਬਹੁਤ ਪਸੰਦ ਆ ਅਤੇ ਅਸੀਂ ਵੈਸੇ ਸਾਰੇ ਹੀ ਲਾਈਕ ਕਰਦੇ ਹਾਂ। ਇੱਧਰ ਹੁਣ ਪੰਜ ਮਿੰਟ ਹੋ ਗਏ ਸੀਗੇ, ਨਮਕ ਪਾ ਕੇ ਅਤੇ ਆਪਾਂ ਇਹਨੂੰ ਫਰਾਈ ਕਰ ਲਿਆ ਅਤੇ ਵਧੀਆ ਉਹ ਸੋਫਟ ਹੋ ਗਿਆ। ਅਤੇ ਹਲਦੀ ਪਾ ਦਾਂਗੇ। ਨੋਰਮਲੀ ਸਬਜ਼ੀ ਬਣਾਈ ਆ, ਜਿਵੇਂ ਆਪਾਂ ਆਮ ਬਣਾਉਂਦੇ ਹਾਂ, ਕੋਈ ਡਿਸ਼ ਵਗੈਰਾ ਨਹੀਂ, ਕੋਈ ਰੈਸਪੀ ਵਗੈਰਾ ਨਹੀਂ ਗੀ, ਸਿੰਪਲ ਜਿਹੀ ਸਬਜ਼ੀ ਹੈਗੀ। ਅਤੇ ਕਿਉਂਕਿ ਛੇਤੀ ਬਹੁਤ ਸੀਗੀ, ਲੇਟ ਬਹੁਤ ਹੋ ਗਏ ਸੀ, ਅਸੀਂ ਨਾ ਖਾਣਾ ਛੇਤੀ ਖਾ ਲੈਂਦੇ। ਅਤੇ ਮੇਰੀ ਰਿਕੁਐਸਟ ਹੈ ਨਾਲ ਨਾਲ, ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਮੈਨੂੰ ਵੀ ਤੁਹਾਡੀ ਮਦਦ ਦੀ ਲੋੜ ਆ। ਅਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਵਿੱਚ। ਹੁਣ ਆਪਾਂ ਮਸਾਲੇ ਸਾਰੇ ਪਾ ਕੇ, ਹਲਦੀ, ਲੂਣ, ਮਿਰਚ ਮਸਾਲਾ ਸਾਰਾ ਕੁਛ ਪਾ ਕੇ, ਮਿਰਚਾਂ ਹਰੀਆਂ ਪਾਈਆਂ ਸੀਗੀਆਂ, ਅਤੇ ਇਹ ਵਧੀਆ ਪੱਕ ਗਿਆ। ਹੁਣ ਆਪਾਂ ਇਹਦੇ 'ਚ ਦੁੱਧ ਪਾਤਾ ਗਲਾਸ ਡੇਢ, ਅਤੇ ਇਹਨੂੰ ਆਪਾਂ ਦੋ ਕੁ ਮਿੰਟ ਵਾਸਤੇ ਹੋਰ ਪਕਾਵਾਂਗੇ, ਫਿਰ ਦੁੱਧ ਗਾੜ੍ਹਾ ਹੋ ਜਾਊਗਾ, ਰਸ ਮਿੱਸੀ ਜਿਹੀ ਤਰੀ ਬਣ ਜੂਗੀ, ਬਹੁਤ ਟੇਸਟੀ ਬਣਦੀ ਆ।
ਤੇ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਲਾਈਕ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਵੇਂ ਮੇਰੇ ਸਬਸਕ੍ਰਾਈਬਰ ਆ ਗਏ, ਉਵੇਂ ਮੈਨੂੰ ਵਿਊ ਤਾਂ ਮਿਲਦੇ ਨਹੀਂ, ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਇਹਨੂੰ ਪਕਾ ਲਿਆ। ਦੇਖੋ ਤੁਸੀਂ ਕਿੰਨੀ ਸੋਹਣੀ ਸੰਘਣੀ ਸੰਘਣੀ ਗਾੜ੍ਹੀ ਜਿਹੀ ਗਰੇਵੀ ਬਣ ਗਈ ਆ, ਪਤਲੀ ਨਹੀਂ, ਬਹੁਤ ਟੇਸਟੀ ਸਬਜ਼ੀ ਬਣਦੀ ਖੱਟੀ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਤੇ ਫਾਈਨਲੀ ਮੈਂ ਤੇ ਇੱਕ ਹੀ ਸੂਟ ਲਿਆ ਸੀਗਾ, ਇਹ ਵਾਲਾ ਕਲਰ ਕਿਵੇਂ ਦਾ ਲੱਗਿਆ?